ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਮੈਂ ਵੀ ਠੀਕ ਠਾਕ ਆ। ਤੇ ਸਵੇਰ ਦੇ ਹੋ ਗਏ ਨੇ, ਦੁਪਹਿਰ ਹੀ ਹੋ ਗਈ ਆ, 12:30 ਹੋ ਗਏ ਨੇ ਤੇ ਰੋਟੀ ਹੁਣ ਖਾਧੀ ਆ ਮੈਂ। ਮੈਂ ਮਤਲਬ ਹੁਣ ਹੀ ਕੰਮਾਂ ਕਾਰਾਂ ਚੋਂ ਫ੍ਰੀ ਹੋਈ ਆ ਤੇ ਪਾਣੀ ਨਹੀਂ ਪੀਤਾ, ਪਹਿਲਾਂ ਵੀਡੀਓ ਸ਼ੂਟ ਕਰਨ ਲੱਗ ਗਈ ਆ। ਚਲੋ ਪਹਿਲਾਂ ਪਾਣੀ ਪੀ ਲੈਂਦੀ ਆ। ਲਓ ਜੀ, ਪਾਣੀ ਮੈਂ ਪੀ ਲਿਆ ਵਾ ਤੇ ਅੱਜ ਮੈਂ ਸਾਗ ਧਰਨਾ ਵਾ ਤੇ ਮੈਨੂੰ ਲੱਗਦਾ ਮੈਂ ਲੇਟ ਹੋ ਗਈ ਆ ਸ਼ਾਇਦ, ਤੇ ਪਤਾ ਨਹੀਂ, ਸ਼ਾਇਦ ਨਹੀਂ, ਕਿਉਂਕਿ ਮੈਂ ਕੁੱਕਰ 'ਚ ਬਣਾਉਣਾ ਵਾ ਸਾਗ। ਤੇ ਆਹ ਮੈਂ ਸਾਗ ਤੇ ਸਾਰਾ ਧੋ ਧੂ ਕੇ ਤੇ ਰੱਖ ਲਿਆ ਵਾ। ਪਾਲਕ ਤੇ ਸਾਗ ਦੋਵੇਂ ਚੀਜ਼ਾਂ ਧੋ ਕੇ ਮੈਂ ਢੱਕਿਆ ਵਾ ਕਿ ਮੱਖੀ ਮੁੱਖੀ ਵਗੈਰਾ ਪਵੇ ਨਾ ਇਹਦੇ ਉੱਤੇ, ਤਾਂ ਕਰਕੇ ਫਿਰ ਮੈਂ ਧੋ ਕੇ ਰੱਖ ਲਿਆ ਵਾ ਇਹਨੂੰ। ਤੇ ਮੰਮੀ ਆਉਣਗੇ ਤਾਂ ਉਹ ਕੱਟ ਦੇਣਗੇ। ਮੰਮੀ ਨਾ ਜਰਾ ਬਰੀਕ ਕੱਟਦੇ ਆ ਸਾਗ ਤੇ ਮੇਰੇ ਕੋਲ ਥੋੜ੍ਹਾ ਮੋਟਾ ਕੱਟਿਆ ਜਾਂਦਾ ਵਾ। ਤੇ ਆਹ ਪਏ ਆ ਭਾਂਡੇ ਮਾਂਜੇ ਤੇ ਇਹ ਹੁਣ ਸੁੱਕ ਗਏ ਆ, ਇਹਨਾਂ ਨੂੰ ਚੁੱਕ ਕੇ ਤੇ ਟੰਗ ਆਉਂਦੀ ਆ ਉੱਤੇ। ਤੇ ਮੱਖੀਆਂ ਦੇ ਕਰਕੇ, ਨਹੀਂ ਤਾਂ ਮੈਂ ਢੱਕ ਤੇ ਸੀ ਕਿ ਮੱਖੀਆਂ ਨਾ ਬਹਿਣ। ਤੇ ਕੱਪੜੇ ਵਗੈਰਾ ਵੀ ਸੁੱਕਣ ਡੇ ਆ। ਆਹ ਨਾ ਸਟੈਂਡ ਇੱਥੇ ਲਾਇਆ ਵਾ ਮੈਂ ਕਿ ਛਾਂ ਹੋ ਜੇ ਇੱਥੇ ਨਾ, ਥੋੜ੍ਹਾ ਵੇਖੋ ਛਾਂ ਜਿਹੀ ਹੋ ਜੂਗੀ, ਤਾਂ ਕਰਕੇ ਮੈਂ ਲਾਇਆ ਸੀ। ਆਹ ਭਾਂਡੇ ਚੁੱਕ ਕੇ ਅੰਦਰ ਲੈ ਜਾਣੀ, ਉੱਥੇ ਜਾ ਕੇ ਤੇ ਇਹਨਾਂ ਨੂੰ ਉੱਤੇ ਲਾ ਦਿੰਨੀ ਆ, ਟਕਾ ਦਿੰਨੀ ਆ। ਅੱਛਾ, ਮੰਮੀ ਆ ਗਏ ਸਾਗ ਚੀਰਨ ਵਾਸਤੇ। ਮੰਮੀ ਹੁਣਾਂ ਵੀ ਧਰਨਾ ਵਾ। ਉੱਦਾਂ ਮੰਮੀ ਬਣਾ ਕੇ ਦਿੰਦੇ ਆ ਸਾਗ, ਪਰ ਅੱਜ ਮੈਂ ਕਿਹਾ ਚਲੋ ਆਪ ਹੀ ਬਣਾ ਲੈਂਦੇ ਆ। ਇਹ 'ਚ ਮੰਮੀ ਪਾਈ ਜਾਵਾਂਗੇ ਹੈ ਨਾ, ਚੀਰ ਚੀਰ ਕੇ। ਤੇ ਮੰਮੀ ਡਹਿ ਪਏ ਚੀਰਨ। ਜਿੰਨਾ ਚਿਰ ਮੰਮੀ ਸਾਗ ਚੀਰਨ ਡੇ, ਓਨਾ ਚਿਰ ਮੈਂ ਚਾਹ ਬਣਾ ਲਿਆਉਂਦੀ ਹੈ ਨਾ ਘੁੱਟ ਕੁ। ਮੈਂ ਰੋਟੀ ਹੁਣ ਖਾਧੀ ਆ। ਮੈਂ ਨਾ ਰੋਟੀ ਪਕਾਈ ਨਹੀਂ ਸਵੇਰੇ। ਮੈਂ ਕਿਹਾ ਤਾਜ਼ੀ ਪਕਾ ਕੇ ਖਾਊਂ, ਫੇਰ ਗਰਮ ਕਰਨੀ ਪੈਂਦੀ ਆ। ਚਲੋ ਮੈਂ ਚਾਹ ਬਣਾਵਾਂ। ਛਾਨਣਾ ਚੁੱਕ ਕੇ ਲੈ ਜਾਂਦੀ ਅੰਦਰ। ਲੈ ਕੇ ਮੈਂ ਆ ਗਈ ਅੰਦਰ। ਇਹ 'ਚ ਬਣਾਉਣਾ ਵਾ ਸਾਗ। ਭਾਂਡੇ ਨਾ ਭਾਂਡੇ ਸਾਰੇ ਮੈਂ ਉੱਤੇ ਟੰਗ ਲੈਂਦੀ ਆ, ਸੁੱਕ ਗਏ ਸਾਰੇ। ਮੈਂ ਨਾ ਹਰ ਸਿਆਲਾਂ 'ਚ ਮੇਰਾ ਇੱਦਾਂ ਹੀ ਹੁੰਦਾ ਵਾ, ਸਿਆਲਾਂ 'ਚ ਮੈਂ ਆਪਣੇ ਭਾਂਡੇ ਮਾਂਜਣੇ ਆ ਤੇ ਬਾਹਰ ਲੈ ਜਾਣੇ ਆ। ਸੁੱਕੇ ਸੁੱਕੇ ਜੇ ਨਾ, ਵਧੀਆ ਧੁੱਪ ਧੁੱਪ ਲੱਗ ਜਾਂਦੀ, ਨਾਲੇ ਅੰਦਰ ਸਲਾਬ ਨਹੀਂ ਰਹਿੰਦੀ ਕਿਚਨ 'ਚ, ਤਾਂ ਕਰਕੇ। ਤੇ ਵੈਸੇ ਨਾ ਮੈਂ ਸਾਗ ਬਾਹਰ ਹੀ ਬਣਾਉਣਾ ਸੀ, ਪਰ ਇੰਨੀਆਂ ਜ਼ਿਆਦੀਆਂ ਮੱਖੀਆਂ ਨੇ ਨਾ ਬਾਹਰ, ਬਾਹਰ ਮੈਂ ਕਿਹਾ ਮੱਖੀ ਰਿੱਝ ਜੇ ਭਲਾ। ਇੰਨੀਆਂ ਜ਼ਿਆਦੀਆਂ ਮੱਖੀਆਂ, ਬਹੁਤ ਜ਼ਿਆਦੀਆਂ ਹੀ ਮੱਖੀਆਂ। ਪਤਾ ਨਹੀਂ ਸਿਆਲਾਂ 'ਚ ਮੱਖੀਆਂ ਨਹੀਂ ਹੁੰਦੀਆਂ। ਮੈਂ ਨਾ ਆਪਣੇ ਹਸਬੈਂਡ ਨੂੰ ਕਹਿਣ ਡਈ ਸੀ, ਮੈਂ ਕਿਹਾ ਮੱਖੀਆਂ ਬਹੁਤ ਨੇ। ਉਹ ਮੰਨਣ ਨਹੀਂ ਡੇ, ਆਂਹਦੇ ਮੱਖੀਆਂ ਸਿਆਲਾਂ 'ਚ ਕਿੱਥੋਂ ਆ ਗਈਆਂ? ਮੈਂ ਕਿਹਾ ਤੁਸੀਂ ਆਓ ਤਾਂ ਸਹੀ, ਛੁੱਟੀ ਵੇਖੋ ਮੱਖੀਆਂ, ਡੂਮਣਾ ਹੀ ਲੱਗਾ ਮੱਖੀਆਂ। ਪਤਾ ਨਹੀਂ ਕੀ ਗੱਲ ਆ, ਸਾਰੇ ਮੱਖੀਆਂ, ਜਿਹਦੇ ਨਾਲ ਮੱਖੀਆਂ ਦੀ ਗੱਲ ਕਰੋ, ਉਹ ਕਹਿੰਦਾ ਸਾਡੇ ਵੀ ਬਹੁਤ ਆ। ਪਤਾ ਨਹੀਂ ਕੀ ਗੱਲ ਆ। ਤੇ ਇੱਦਾਂ ਮੈਂ ਨਾ ਭਾਂਡੇ ਬਹੁਤ ਘੱਟ ਲਾਉਂਦੀ ਆ। ਜਿੱਦਾਂ ਭਾਂਡੇ ਨਾ ਕਈ ਬਹੁਤ ਲਾਉਂਦੇ ਆ ਭਾਂਡੇ, ਮੈਂ ਵੇਖਿਆ ਵਾ। ਤੇ ਪਰ ਮੈਨੂੰ ਨਾ, ਮੈਨੂੰ ਹੁੰਦਾ ਵਾ ਕਿ ਖਲਾਰਾ ਨਾ ਹੋਵੇ ਕਿਸੇ ਵੀ ਚੀਜ਼ ਦਾ, ਕਿ ਆਪਾਂ ਭਾਂਡੇ ਹੁਣ ਅਸੀਂ ਓਨੇ ਕੁ ਜੀਅ ਆ, ਢਾਈ ਟੋਟਲੂ, ਢਾਈ ਟੋਟਲੂ ਹੀ ਜੀਅ ਆ, ਤੇ ਭਾਂਡਿਆਂ ਦਾ ਛਾਨਣਾ ਨਹੀਂ ਨਾ ਫਿਰ ਭਰਿਆ। ਅਸੀਂ ਇੱਕ ਥਾਲੀ ਲਈ ਮੈਂ ਤੇ ਚਾਰ ਪੰਜ ਕੌਲੀਆਂ, ਕੌਲੇ, ਗਲਾਸ ਚਾਰ ਪੰਜ, ਬਸ ਇੱਦਾਂ ਹੀ, ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਭਾਂਡੇ ਨਹੀਂ। ਆਹ ਨਾ ਕੜਾਹੀ 'ਚ ਅੱਗੇ ਮੈਂ ਸਬਜ਼ੀ ਗਰਮ ਕੀਤੀ ਸੀ ਆਪਣੇ ਲਈ, ਤੇ ਨਾ ਮੈਂ ਸਾਫ਼ ਨਹੀਂ ਕੀਤੀ, ਹੁਣ ਕਰ ਲੈਂਦੀ ਹਾਂ। ਕਿਰਨ ਨੇ ਆਉਣਾ ਜਦੋਂ ਦੁਬਾਰਾ, ਜਦੋਂ ਕਿਰਨ ਆਊਗੀ ਉਦੋਂ ਫੇਰ ਗਰਮ ਹੋ ਜਾਊਗੀ, ਹੈ ਨਾ। ਆਹ ਨਾ ਮੈਂ ਥੋੜ੍ਹਾ ਜਿਹਾ ਤੇਲ ਕੱਢਿਆ ਸਰ੍ਹੋਂ ਦਾ, ਜਿੱਦਾਂ ਨਾ ਨਹਾਉਣ ਲੱਗਿਆਂ ਯੂਜ਼ ਕਰਨ ਵਾਸਤੇ। ਇਹ ਪਾਉਣਾ ਵਾ ਕਾਹੇ ਵਿੱਚ, ਕੋਈ ਸ਼ੀਸ਼ੀ ਲੱਭ ਕੇ ਇਹ 'ਚ ਪਾਉਂਦੇ ਆ। ਤੇ ਆਹ ਕੁੱਕਰ ਦੇ ਵਿੱਚ ਬਣਨਾ ਵਾ ਮੇਰਾ ਸਾਗ। ਕੁੱਕਰ ਸਾਫ਼ ਕਰਕੇ ਨਾ ਚੱਜ ਨਾਲ ਫਿਰ ਇਹ 'ਚ ਬਣਾ ਲੂੰਗੀ ਮੈਂ। ਇੱਦਾਂ ਢੱਕ ਦਿੰਦੀ ਹਾਂ ਤੇ ਪਾਣੀ ਰਿੱਝ ਲੈਣ ਦਿੰਦੇ ਆ। ਇੱਥੇ ਮੈਂ ਰੱਖਿਆ ਵਾ ਆਪਣਾ ਦੁੱਧ ਵੀ ਰਿੜਕਣ ਵਾਸਤੇ। ਥੋੜ੍ਹੀ ਦੇਰ ਰਿੜਕ ਕੇ ਨਾ ਬੰਦ ਕਰਤਾ, ਫਿਰ ਰਿੜਕ ਲਾਂਗੇ। ਇਹ ਨਾ ਅੱਜ ਸਾਡੇ ਨਾ ਵੈਸੇ ਰੋਜ਼ ਨਹੀਂ ਹੁੰਦਾ ਰਿੜਕਣ ਵਾਲਾ, ਕਿਸੇ ਕਿਸੇ ਦਿਨ ਹੁੰਦਾ ਵਾ, ਪੰਜੀ ਛੇਈਂ ਦਿਨੀਂ ਕਿਤੇ, ਜੇ ਬਚ ਜੇ ਦੁੱਧ ਤੇ ਦਹੀਂ ਬਣ ਜੇ ਜ਼ਿਆਦਾ ਤੇ ਫਿਰ। ਤੇ ਅੱਜ ਸਾਗ ਬਣਾਉਣਾ ਸੀ ਨਾ, ਤਾਂ ਕਰਕੇ ਮੈਂ ਸੋਚਿਆ ਚਲੋ ਮੱਖਣੀ ਨਾਲ ਵਧੀਆ ਲੱਗਦਾ ਵਾ। ਪਾਤਾ ਵਾ ਮਿੱਠਾ ਪੱਤੀ ਤੇ ਅਦਰਕ ਕੁੱਟ ਕੇ ਪਾਤਾ। ਕੱਢ ਲੈਂਦੇ ਆ ਦੁੱਧ ਫਰਿੱਜ ਚੋਂ। ਰਿੱਝਣ ਲੱਗ ਗਈ ਵਧੀਆ ਤਰ੍ਹਾਂ ਨਾ। ਥੋੜ੍ਹੀ ਜਿਹੀ ਬਣਾਈ ਆ ਮੈਂ ਤਾਂ ਮੰਮੀ ਤੇ ਲਖਬੀਰ ਨੂੰ ਆਵਾਜ਼ ਮਾਰ ਲੈਂਦੇ, ਉਹ ਆ ਜੂਗੀ। ਬਸ ਤਿੰਨੇ ਜਣੀਆਂ ਸੀ। ਚਲੋ ਜੀ, ਦੁੱਧ ਪਾਤਾ ਮੈਂ, ਇੰਨਾ ਹੀ ਦੁੱਧ ਬਚਿਆ ਬਸ। ਇਹ ਸ਼ਾਮ ਤੱਕ ਸਾਡਾ ਮਸਾਂ ਸਰਨਾ ਹੀ ਆ। ਹੁਣ ਨਾ ਉਹ ਜਿਹੜਾ ਦੁੱਧ ਪਿਆ ਵਾ ਨਾ ਪਤੀਲੇ 'ਚ, ਉਹ ਦਹੀਂ ਜਮਾਉਣ ਵਾਸਤੇ ਆ, ਉਬਾਲਾ ਦਵਾਉਣ ਵਾਲਾ ਹਜੇ। ਤੇ ਉਹ ਜਿਹੜਾ ਜੱਗ ਵਾਲਾ ਦੁੱਧ ਵਾ, ਉਹ ਮੈਂ ਰੱਖਿਆ ਕਿਰਨ ਵਾਸਤੇ ਉਬਾਲਾ ਦਵਾ ਕੇ, ਕਿਉਂਕਿ ਦਿਲਸ਼ੇਰ ਤੇ ਇੱਥੇ ਹੈ ਨੀਗਾ।
ਤੇ ਉਹਨਾਂ ਫਿਰ ਨਾ ਆਉਂਦੇ ਹੀ ਸਕੂਲੋਂ ਦੁੱਧ ਪੀਣਾ ਵਾ ਦੋਵਾਂ ਭੈਣ ਭਰਾਵਾਂ। ਉਹਨਾਂ ਵਾਸਤੇ ਫਿਰ ਮੈਂ ਜੱਗ ਦੁੱਧ ਦਾ ਰੋਜ਼ ਗਰਮ ਕਰ ਦਿੰਦੀ ਆ। ਤੇ ਹੁਣ ਵੀ ਇੱਕ ਜੱਗ ਹੀ ਕੀਤਾ ਵਾ, ਜਿੰਨਾ ਪੀਣਾ ਹੋਊਗਾ ਪੀ ਲੂਗੀ, ਬਾਕੀ ਫਰਿੱਜ 'ਚ ਰੱਖ ਲੈਣਾ, ਸਵੇਰੇ ਪੀ ਲੂ। ਆਹ ਗੈਸ ਔਨ ਕਰਤਾ ਵਾ, ਇੱਥੇ ਦੁੱਧ ਰੱਖ ਲੈਂਦੀ। ਲਓ ਜੀ, ਦੁੱਧ ਮੈਂ ਆਹ ਰੱਖਤਾ ਵਾ, ਸਿਮ ਕਰ ਦਿੰਨੇ ਗੈਸ। ਆਹ ਨਾ ਨਵੇਂ ਚੁੱਲ੍ਹੇ ਲਿਆਂਦੇ, ਪਤਾ ਨਹੀਂ ਕੀ ਅੱਗ ਲੱਗ ਗਈ, ਆਹ ਟੁੱਟ ਗਿਆ। ਹੁਣ ਆਉਣਗੇ ਨਾ ਸਰਦਾਰ ਜੀ, ਬਣਾ ਕੇ ਦੇਣਗੇ। ਉਹਦਾ ਮੈਂ ਬਟਨ ਜਿਹਾ ਵੀ ਨਾ ਇੱਥੇ ਸਾਂਭਿਆ ਵਾ, ਉਹ ਵੀ ਰੱਖਿਆ, ਆਉਣਗੇ ਤੇ ਫਿਰ। ਚਲੋ, ਅੱਜ ਨਾ ਮੈਂ ਮਸਾਲਾ ਕੱਢਣਾ ਸੀ ਚਾਹ ਦਾ, ਸੌਰੀ, ਚਾਹ ਦਾ ਨਾ ਮਸਾਲਾ ਬਣਾਉਣ ਵਾਲਾ ਪਿਆ ਮੇਰੇ, ਇਲਾਇਚੀਆਂ ਵਗੈਰਾ, ਮਤਲਬ ਜੋ ਵੀ ਸਮਾਨ ਆ ਉੱਤੇ ਆ ਸਲੈਬ ਤੇ। ਤੇ ਉਹ ਮੈਨੂੰ ਇਹ ਕਿ ਉੱਤੇ ਚੜ੍ਹਨਾ ਪੈਣਾ ਮੈਨੂੰ, ਤੇ ਆਪੇ ਚੱਲ ਕਿਰਨ ਆਊਗੀ ਨਾ, ਉਹਦੇ ਕੋਲ ਲਵਾ ਕੇ, ਕੱਲ੍ਹ ਨੂੰ ਧੁੱਪ ਲਵਾ ਕੇ ਸਾਰੇ ਸਮਾਨ ਨੂੰ, ਤੇ ਫਿਰ ਮੈਂ ਉਹ ਸਮਾਨ ਜਿਹੜਾ ਵਾ ਗ੍ਰਾਈਂਡ ਕਰ ਲੈਣਾ ਵਾ। ਤੇ ਉਹ ਫਿਰ ਵਾਹਵਾ ਪੀਸਿਆ ਮਸਾਲਾ ਥੋੜ੍ਹਾ ਜਿਹਾ ਪਾ ਲਈਏ ਨਾ, ਚਾਹ ਫਿਰ ਬੜੀ ਟੇਸਟੀ ਬਣਦੀ ਆ। ਲਓ ਜੀ, ਉਬਾਲਾ ਆਉਣ ਲੱਗ ਗਿਆ ਵਾ ਚਾਹ ਨੂੰ। ਥੱਲੇ ਲਾ ਲਈ ਮੈਂ, ਉਬਲ ਨਾ ਜਾਏ। ਫੇਰ ਦੁਬਾਰਾ ਦਵਾਉਂਗੀ ਨਾ ਇੱਕ ਉਬਾਲਾ ਹੋਰ। ਸਿਮ ਗੈਸ ਕੱਟ ਕੇ, ਘੱਟ ਕਰਤਾ ਵਾ ਗੈਸ ਥੋੜ੍ਹਾ ਜਿਹਾ, ਇਹਨੂੰ ਰਿੱਝ ਲੈਣ ਦਿੰਨੇ ਆ। ਤੇ ਸਿਆਲਾਂ ਵਿੱਚ ਚਾਹ ਪੀਣ ਦਾ ਨਜ਼ਾਰਾ ਹੀ ਹੋਰ ਹੁੰਦਾ ਹੈ ਨਾ, ਗਰਮੀਆਂ ਵਿੱਚ ਨਹੀਂ। ਗਰਮੀਆਂ 'ਚ ਪੀਂਦੇ ਤੇ ਗਰਮੀਆਂ 'ਚ ਵੀ ਮੈਂ ਦੋ ਟਾਈਮ ਪੀਂਦੀ ਹਾਂ। ਹੁਣ ਇਹ ਆ ਕਿ ਜਿੱਦਾਂ ਮੰਮੀ ਆਉਂਦੇ ਫਿਰ ਮੈਂ ਬਣਾ ਲੈਂਦੀ ਚਾਹ। ਇੱਕ ਵਾਰ ਮਾਰਨਿੰਗ ਟਾਈਮ ਬਣਨੀ, 4 ਵਜੇ ਵਾਲੀ ਤੇ ਪੱਕੀ ਬਣਨੀ ਬਣਨੀ ਆ। ਤੇ ਸਾਡੇ ਨਾ ਬੱਚੇ ਚਾਹ ਨਹੀਂ ਪੀਂਦੇ ਦੋਵੇਂ ਹੀ, ਮੈਂ ਹੀ ਆ ਇਕੱਲੀ। ਤੇ ਜਾਂ ਫਿਰ ਸਰਦਾਰ ਜੀ ਹੋਣ, ਉਹ ਬਹੁਤ ਘੱਟ ਪੀਂਦੇ ਨੇ ਚਾਹ ਨਾ, ਬਹੁਤ ਸਾਹਿਬ ਬਹੁਤ ਘੱਟ ਪੀਂਦੇ ਨੇ ਚਾਹ। ਇੰਨੇ ਚਾਹ ਦੇ ਸ਼ੌਕੀਨ ਨਹੀਂ ਗੇ ਉਹ। ਥੋੜ੍ਹੀ ਚਾਹ ਪੀਣੀ, ਨਾਲੇ ਉਹਨਾਂ ਨੇ, ਅਸੀਂ ਸਟੀਲ ਦੀਆਂ ਗਲਾਸੀਆਂ 'ਚ ਪੀਂਦੇ, ਉਹਨਾਂ ਨੇ ਕੱਪ 'ਚ ਪੀਣੀ ਹੁੰਦੀ ਥੋੜ੍ਹੀ ਜਿਹੀ ਚਾਹ। ਤੇ ਲਓ ਜੀ, ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਹੀ ਚਾਹ ਨੂੰ ਵੀ ਆ ਗਿਆ ਉਬਾਲਾ। ਅਦਰਕ ਵਾਲੀ ਚਾਹ ਵਾ, ਸਿਆਲਾਂ 'ਚ ਨਾ ਅਦਰਕ ਵਾਲੀ ਚਾਹ ਹੀ ਵਧੀਆ ਲੱਗਦੀ ਆ। ਲਓ ਜੀ, ਕੈਮਰੇ ਤੇ ਬੱਕਰੀ ਨੂੰ ਪਾ ਦਾਂਗੇ, ਸੁੱਟਣਾ ਕੀ ਆ ਵੇਸਟ। ਚਾਹ ਲੈ ਜੰਨੀ ਆ ਮੈਂ ਬਾਹਰ ਤੇ ਲਖਬੀਰ ਨੂੰ ਆਵਾਜ਼ ਮਾਰ ਲੈਂਦੀ, ਜੇ ਪੀਣੀ ਹੋਊਗੀ ਤੇ ਆ ਜੂਗੀ, ਉਹਨੇ ਨਹਾਉਣਾ ਹਜੇ ਉੱਦਾਂ। ਤੇ ਟਾਈਮ ਹੋ ਗਿਆ ਜੇ 12:45 ਤੇ ਸਾਗ ਦਾ ਮੇਰਾ ਹਜੇ ਅਤਾ ਪਤਾ ਨਹੀਂ।
ਚਾਹ ਬਣ ਗਈ ਬੜੀ ਕਰਾਰੀ ਜਿਹੀ। ਮੰਮੀ ਡਏ ਸਾਗ ਚੀਰਨ। ਲਖਬੀਰ ਨੂੰ ਆਵਾਜ਼ ਮਾਰ ਲੈਂਦੇ, ਚਾਹ ਪੀ ਜੂਗੀ ਆ ਕੇ ਉਹ ਵੀ। ਮੰਮੀ, ਇਹ 'ਚ ਮੈਂ ਪਾਵਾਂ ਸਾਗ, ਹੈ ਨਾ?
ਪਾਇਆ ਆ ਪੈ, ਮੱਖੀ ਪੈ ਜੂਗੀ ਇੱਥੇ।
ਅੱਛਾ, ਚਲੋ, ਮੱਖੀ ਨਾ ਪੈ ਜੇ। ਇੱਕ ਮਿੰਟ, ਮੈਂ ਆਈ। ਸਾਗ ਵੀ ਪਾ ਲਾਂ ਮੈਂ ਨਾ, ਕਿਉਂਕਿ ਅੱਗੇ ਨਾ 12:45 ਹੋ ਗਿਆ ਵਾ ਤੇ ਕੁੱਕਰ 'ਚ ਬਣਾਉਣਾ ਮੈਂ। 12 ਤੋਂ 13 ਸੀਟੀਆਂ 'ਚ ਬਣਦਾ ਵਾ, 12 ਜਾਂ 13 ਸੀਟੀਆਂ ਦੇ ਵਿੱਚ ਬਣ ਜਾਂਦਾ ਵਾ। ਥੋੜ੍ਹਾ ਹੀ ਬਣਾਉਣਾ, ਇੰਨਾ ਤਾਂ ਬਣਾਉਣਾ ਨਹੀਂ ਆਪਾਂ ਹਜੇ ਨਾ। ਇੱਥੇ ਮੈਂ ਸਾਗ ਨੂੰ ਢੱਕ ਦਿੰਨੀ ਆ। ਪਹਿਲੋਂ ਕੁੱਕਰ 'ਚ ਪਾਣੀ ਪਾ ਲੈਂਦੀ ਆ। ਪਾਣੀ ਪਾ ਲਿਆ ਵਾ ਕੁੱਕਰ 'ਚ ਤੇ ਹੁਣ ਗੈਸ ਔਨ ਕਰਕੇ ਢੱਕ ਕੇ ਨਾ ਪਾਣੀ ਨੂੰ 5 ਕੁ ਮਿੰਟ ਇਹਨੂੰ ਰਿੱਝਣ ਦਿੰਨੇ ਆ, ਫਿਰ ਪਾਉਂਗੀ ਸਾਗ। ਓਨਾ ਚਿਰ ਗਲਾਸੀਆਂ ਲੈ ਜੰਨੀ ਬਾਹਰ ਚਾਹ ਪੀਣ ਵਾਸਤੇ। ਚਾਹ ਪੀ ਲੈਂਦੇ ਆ। 5 ਕੁ ਮਿੰਟ ਗਰਮ ਹੋ ਜੇ ਪਾਣੀ ਨਾ, ਫਿਰ ਪਾ ਦਿੰਨੀ। ਹੈਂ? ਨਹੀਂ ਕੀਤਾ ਨੀ ਗਾ। ਲੈ ਆਵਾਂ ਕੁਛ?
ਚੱਲ ਕੋਈ ਨਹੀਂ।
ਹੋਰ ਕੋਈ ਚੀਜ਼ ਨਹੀਂ ਦੇ?
ਕੋਈ ਨਹੀਂ, ਪਾ ਦੇਣੀ, ਮੁੜ ਕੇ ਪਾ ਦੇ।
ਲਖਬੀਰ, ਲਖਬੀਰ, ਆ ਜਾ, ਚਾਹ ਪੀ ਲੈ। ਪ੍ਰਾਹੁਣੇ ਤੇਰੇ ਨੇ ਪੀਣੀ ਆ? ਪਤੰਨੇ ਨੇ। ਪ੍ਰਾਹੁਣੇ ਤੇਰੇ ਨੇ ਹੱਸਦਾ ਹੋਣਾ। ਲੈ ਦੇ ਹੀ ਆਉਣੀ। ਚਾਹ ਫੜਾ ਆਉਣੀ ਆਪਣੇ ਦਿਓਰ ਨੂੰ। ਪੀਣੀ ਚਾਹ? ਆ ਲੈ। ਡੈਡੀ, ਚਾਹ ਪੀਣੀ ਤੁਸੀਂ? ਆ ਲੈ ਫੜ, ਵਲੌਗ ਬਣਾ ਲਿਆ ਤੇਰਾ। ਚੱਲ ਆ ਜਾ। ਮੈਂ ਪਰਦਾ ਨਾ ਰਹਿ ਜੇ। ਚਾਹ ਦਿੱਤੀ। ਚੱਲ ਆ ਜੀਂ ਜੇ ਆਉਣਾ ਹੋਊ ਤੇ। ਲਓ ਜੀ, ਸਾਗ ਮੈਂ ਪਾ ਦਿੱਤਾ ਵਾ ਤੇ ਰਿੱਝ ਲੈਣ ਦਿੰਨੇ ਆ। ਆਹ ਚਾਹ ਧਰੀ ਲਖਵੀਰ ਵਾਸਤੇ ਗਰਮ, ਇੱਦਾਂ ਹੀ ਕਰ ਲੈਣੀ ਗੜਵੀ ਚ, ਹੁਣ ਆਈ ਆ। ਹਾਂ, ਇਹ ਤੋਂ ਦੁੱਧ ਲਾਇਆ ਇੱਥੇ ਹੀ ਨਾ, ਫੇਰ ਰੱਖ ਦਿੰਨੇ ਇੱਥੇ ਹੀ। ਤੇ ਥੋੜ੍ਹੀ ਜਿਹੀ ਚਾਹ ਮੈਂ ਚੱਲ ਗਰਮ ਕਰਕੇ ਇਹਨੂੰ ਦੇ ਦਿੰਨੀ ਆ।